ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਪੈਸ਼ਲ ਰੈਸਿਪੀ ਫॉर ਡਾਈਟ ਕਰਨ ਵਾਲਿਆਂ ਲਈ ਅਤੇ ਸਪੈਸ਼ਲ ਫॉर ਬੇਬੀਜ਼। ਦੋਨੋਂ ਇਹ ਰੈਸਿਪੀਜ਼ ਦੋਨਾਂ ਲਈ ਸੇਮ ਨੇ। ਤੁਸੀਂ ਇਸ ਤਰੀਕੇ ਨਾਲ ਇਹ ਰੈਸਿਪੀ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਵਧੀਆ ਰੈਸਿਪੀ ਹੈ ਇਹ ਅਤੇ ਹੈਲਦੀ ਵੀ ਹੈ ਤੇ ਪ੍ਰੋਟੀਨ ਅਤੇ ਫਾਈਬਰ ਨਾਲ ਭਰਪੂਰ ਰੈਸਿਪੀ ਹੈ ਇਹ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਤਾਂ ਕਿ ਜਿਹੜੀ ਵੀ ਸਾਡੀ ਨਵੀਂ ਵੀਡੀਓ ਹੋਵੇ ਤੁਹਾਡੇ ਤੱਕ ਜ਼ਰੂਰ ਪਹੁੰਚੇ। ਜਿਨ੍ਹਾਂ ਨੇ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਵੈਜਿਸ ਨਾਲ ਭਰਪੂਰ ਅਤੇ ਪ੍ਰੋਟੀਨ ਨਾਲ ਭਰਪੂਰ ਦਲੀਆ। ਦਲੀਏ ਵਿੱਚ ਪ੍ਰੋਟੀਨ ਅਤੇ ਫਾਈਬਰ ਹੁੰਦਾ ਹੈ, ਤੁਸੀਂ ਇਸ ਨੂੰ ਨਾਸ਼ਤੇ ਵਿੱਚ ਜ਼ਰੂਰ ਐਡ ਕਰੋ। ਦਲੀਏ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੇ ਚੁੱਲ੍ਹੇ ਉੱਪਰ ਇੱਕ ਪਤੀਲੀ ਰੱਖ ਕੇ ਉਹਦੇ ਵਿੱਚ ਇੱਕ ਜੱਗ ਆਪਾਂ ਨੇ ਪਾਣੀ ਪਾਉਣਾ। ਪਾਣੀ ਨੂੰ ਆਪਾਂ ਨੇ ਗਰਮ ਹੋਣ ਦੇਣਾ। ਜਦੋਂ ਪਾਣੀ ਰਿੱਝ ਜੂਗਾ ਉਦੋਂ ਆਪਾਂ ਇਸ ਦੇ ਵਿੱਚ ਦਲੀਆ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਛੋਟੀ ਕਟੋਰੀ ਦਲੀਆ ਚਾਹੀਦਾ ਹੈ। ਦਲੀਆ ਆਪਣਾ ਸਿੰਪਲ ਦਲੀਆ ਜਿਹੜਾ ਮਿਲਦਾ, ਮੋਟਾ ਦਲੀਆ ਨਹੀਂ ਹੈਗਾ, ਇਹ ਸਿੰਪਲ ਹੈ। ਇੱਕ ਛੋਟੀ ਕਟੋਰੀ ਆਪਾਂ ਨੂੰ ਚਾਹੀਦੇ ਨੇ ਮਟਰ, ਹਰੇ ਮਟਰ ਚਾਹੀਦੇ ਨੇ। ਇੱਕ ਛੋਟੀ ਕਟੋਰੀ ਆਪਾਂ ਨੂੰ ਚਾਹੀਦੀ ਹੈ ਸੋਇਆਬੀਨ ਦੀਆਂ ਬੜੀਆਂ। ਇੱਕ ਆਪਾਂ ਨੇ ਗਾਜਰ ਕਰੋੜ ਲੈਣੀ ਹੈ, ਕੱਦੂਕਸ ਕਰ ਲੈਣੀ ਹੈ। ਇੱਕ ਆਪਾਂ ਨੂੰ ਪਿਆਜ਼ ਚਾਹੀਦਾ ਕੱਟਿਆ ਹੋਇਆ, ਆਦਾ ਤੇ ਲਸਣ ਕੁੱਟਿਆ ਹੋਇਆ ਚਾਹੀਦਾ ਤੇ ਥੋੜ੍ਹਾ ਜਿਹਾ ਆਪਾਂ ਨੂੰ ਹਰਾ ਧਨੀਆ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਦਲੀਏ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਇਹਨੂੰ ਆਪਾਂ ਇੱਕ ਵੱਡੇ ਭਾਂਡੇ ਵਿੱਚ ਪਾ ਕੇ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਆਪਾਂ ਬਿਨਾਂ ਭੁੰਨਿਆ ਹੀ ਦਲੀਆ ਬਣਾਉਣਾ। ਸਿੰਪਲ ਰੈਸਿਪੀ ਹੈ ਬਿਲਕੁਲ, ਜਿਹੜੀ ਆਸਾਨ ਹੈ, 2 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜੂਗੀ। ਦਲੀਆ ਆਪਾਂ ਨੇ ਧੋ ਲਿਆ, ਹੁਣ ਆਪਣਾ ਪਾਣੀ ਗਰਮ ਹੋ ਚੁੱਕਿਆ, ਰਿੱਝ ਚੁੱਕਿਆ, ਇਹਦੇ ਵਿੱਚ ਆਪਾਂ ਦਲੀਆ ਪਾਵਾਂਗੇ। ਦਲੀਆ ਪਾ ਕੇ ਆਪਾਂ ਨੇ ਹੁਣ ਇਹਦੇ ਵਿੱਚ ਪਾਣੇ ਨੇ ਹਰੇ ਮਟਰ ਜਿਹੜੇ ਆਪਾਂ ਲਏ ਸੀਗੇ। ਤੁਸੀਂ ਇਸ ਦੇ ਵਿੱਚ ਹੋਰ ਵੈਜਿਸ ਵੀ ਪਾ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਹੋਵੇ। ਹੁਣ ਆਪਾਂ ਨੇ ਜਿਹੜੀ ਗਾਜਰ ਇੱਕ ਘਰੋਟ ਕੇ ਰੱਖੀ ਸੀਗੀ ਉਹ ਪਾ ਦੇਣੀ ਹੈ ਇਹਦੇ ਵਿੱਚ, ਤੇ ਹੁਣ ਆਪਾਂ ਨੇ ਸੋਇਆਬੀਨ ਦੀਆਂ ਬੜੀਆਂ ਪਾ ਦੇਣੀਆਂ ਨੇ।
ਇਹ ਸਭ ਚੀਜ਼ਾਂ ਪਾਉਣ ਨਾਲ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੋ ਜਾਂਦਾ। ਅੱਧਾ ਚਮਚ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤੇ ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਨੇ ਮਿਲਾ ਲੈਣਾ ਚੰਗੀ ਤਰ੍ਹਾਂ। ਦਲੀਆ ਪ੍ਰੋਟੀਨ ਅਤੇ ਫਾਈਬਰ ਦੇ ਨਾਲ ਭਰਪੂਰ ਵੀ ਹੈ। ਜੇ ਆਪਾਂ ਡਾਈਟਿੰਗ ਤੇ ਹਾਂ ਤਾਂ ਇਹ ਦਲੀਆ ਜ਼ਰੂਰ ਖਾਓ। ਇਹ ਆਪਾਂ ਨੂੰ ਬਹੁਤ ਜ਼ਿਆਦਾ ਤਾਕਤ ਵੀ ਦਿੰਦਾ ਤੇ ਆਪਣਾ ਢਿੱਡ ਨੂੰ ਭਰਿਆ ਰੱਖਦਾ, ਆਪਾਂ ਨੂੰ ਕੁਝ ਹੋਰ ਖਾਣ ਦੀ ਜ਼ਰੂਰਤ ਨਹੀਂ ਪੈਂਦੀ ਛੇਤੀ। ਤੇ ਹੁਣ ਆਪਾਂ ਨੇ ਇਹਨੂੰ ਢੱਕ ਕੇ ਰੱਖ ਦੇਣਾ ਅੱਧੇ ਘੰਟੇ ਲਈ। ਅੱਧੇ ਘੰਟੇ ਬਾਅਦ ਆਪਾਂ ਨੇ ਚੈੱਕ ਕਰਨਾ, ਇਹ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਪੱਕ ਚੁੱਕਿਆ ਇਹ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਵਾਂਗੇ। ਹੁਣ ਆਪਾਂ ਇਸ ਦਲੀਏ ਨੂੰ ਤੜਕਾ ਲਗਾਉਣਾ। ਤੜਕਾ ਲਗਾਉਣ ਲਈ ਆਪਾਂ ਕੜਾਹੀ ਚੁੱਲ੍ਹੇ ਉੱਪਰ ਰੱਖ ਲਵਾਂਗੇ। ਹੁਣ ਆਪਾਂ ਇਸ ਵਿੱਚ ਜਦੋਂ ਕੜਾਹੀ ਗਰਮ ਹੋ ਜਾਊਗੀ, ਸਿਰਫ 2 ਚਮਚ ਆਪਾਂ ਨੇ ਇਸ ਵਿੱਚ ਘੀ ਪਾਉਣਾ। ਜ਼ਿਆਦਾ ਘੀ ਨਹੀਂ ਪਾਵਾਂਗੇ ਆਪਾਂ, ਸਿਰਫ 2 ਚਮਚ ਹੀ ਘੀ ਪਾਉਣਾ ਆਪਾਂ। ਦੇਸੀ ਘਿਓ ਪਾਉਣਾ। ਦੇਸੀ ਘਿਓ ਆਪਣੀ ਸਿਹਤ ਲਈ ਬਹੁਤ ਵਧੀਆ ਹੈ, ਆਪਣੇ ਸਰੀਰ ਲਈ ਘਿਓ ਵੀ ਬਹੁਤ ਵਧੀਆ ਹੈ। ਘਿਓ ਖਾਣਾ ਚਾਹੀਦਾ ਹੈ। ਜਦੋਂ ਆਪਾਂ ਡਾਈਟਿੰਗ ਦੇ ਹੁੰਦੇ ਆ, ਘਿਓ ਨਹੀਂ ਛੱਡਣਾ ਚਾਹੀਦਾ। ਸਰੀਰ ਵਿੱਚ ਆਪਣੀ ਖੁਸ਼ਕੀ ਵੀ ਹੋ ਜਾਂਦੀ ਹੈ। ਘੀ ਨੂੰ ਆਪਾਂ ਨੇ ਡਾਈਟ ਦੇ ਵਿੱਚ ਰੱਖਣਾ, ਘੱਟ ਜ਼ਰੂਰ ਕਰ ਸਕਦੇ ਹਾਂ ਆਪਾਂ। ਘੀ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਕਟਿਆ ਹੋਇਆ ਇੱਕ ਪਿਆਜ਼ ਪਾ ਦੇਣਾ। ਪਿਆਜ਼ ਨੂੰ ਆਪਾਂ ਭੁੰਨ ਲਾਂਗੇ, ਗੋਲਡਨ ਬਰਾਊਨ ਕਰ ਲਵਾਂਗੇ। ਪਿਆਜ਼ ਆਪਣਾ ਹਲਕਾ ਬਰਾਊਨ ਹੋ ਗਿਆ ਹੈ। ਹੁਣ ਆਪਾਂ ਨੇ ਇਹਦੇ ਵਿੱਚ ਆਦਾ ਜਿਹੜਾ ਕੁੱਟਿਆ ਹੋਇਆ ਸੀਗਾ ਉਹਦਾ ਪੇਸਟ ਪਾ ਦੇਣਾ। ਹੁਣ ਆਪਾਂ ਨੇ ਇਹਦੇ ਵਿੱਚ ਲਸਣ ਦਾ ਪੇਸਟ ਪਾ ਦੇਣਾ। ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਨੇ ਇਹਨਾਂ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਛੋਟੇ ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ ਇਹ ਖਾਣਾ ਬਹੁਤ ਹੀ ਪੌਸ਼ਟਿਕ ਮੰਨਿਆ ਜਾਂਦਾ। ਤੁਸੀਂ oats ਵਗੈਰਾ ਨਾ ਖਾ ਕੇ ਇਹ ਦੇਸੀ ਦਲੀਆ ਬਣਾ ਕੇ ਖਾਓ। ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਅਤੇ ਪ੍ਰੋਟੀਨ ਨਾਲ ਭਰਪੂਰ ਹੈ ਤੇ ਪੰਜਾਬੀ ਦੇਸੀ ਖਾਣੇ ਦੀ ਰੀਸ ਤਾਂ ਕੋਈ ਵੀ ਨਹੀਂ ਕਰ ਸਕਦਾ। ਆਪਣੇ ਪੰਜਾਬੀ ਖਾਣੇ ਦਾ ਤਾਂ ਵੱਖਰਾ ਹੀ ਸਵਾਦ ਹੁੰਦਾ ਹੈ। ਪਿਆਜ਼ ਆਪਣਾ ਭੁੰਨ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਜੀਰਾ ਪਾ ਦੇਵਾਂਗੇ।
ਤੇ ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਜਿਹੜਾ ਦਲੀਆ ਤਿਆਰ ਕੀਤਾ ਹੋਇਆ ਸੀਗਾ, ਉਹ ਪਾ ਦੇਣਾ ਇਹਦੇ ਵਿੱਚ। ਲਓ ਜੀ, ਆਪਣੇ ਦਲੀਏ ਨੂੰ ਤੜਕਾ ਲੱਗ ਚੁੱਕਿਆ ਹੈ। ਇਹਦੇ ਵਿੱਚ ਆਪਾਂ ਸਾਰਾ ਦਲੀਆ ਐਡ ਕਰ ਦੇਵਾਂਗੇ ਜਿਹੜਾ ਆਪਾਂ ਬਣਾਇਆ ਹੋਇਆ ਸੀਗਾ। ਦੇਖੋ ਜੀ, ਤੜਕਾ ਲੱਗ ਚੁੱਕਿਆ ਹੈ, ਆਪਣਾ ਦਲੀਆ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਤੇ ਟੇਸਟੀ ਵੀ ਬਹੁਤ ਜ਼ਿਆਦਾ ਹੈ ਇਹ। ਤੁਸੀਂ ਇਸ ਨੂੰ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਨੇ ਇਹਨੂੰ ਨੀਚੇ ਤਾਰ ਲੈਣਾ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਇਹਦਾ ਬਣ ਕੇ। ਵੈਜਿਸ ਨੂੰ ਐਡ ਕਰਕੇ ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਬਣ ਗਿਆ ਹੋਰ ਵੀ। ਹੁਣ ਆਪਾਂ ਇਹਨੂੰ ਇੱਕ ਬਾਊਲ ਵਿੱਚ ਕੱਢ ਲੈਣਾ। ਦਲੀਆ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਇਹ ਦਲੀਆ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਓ ਤੇ ਆਪ ਵੀ ਖਾਓ। ਨਵੀਆਂ ਨਵੀਆਂ ਰੈਸਪੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।